ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਿਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। ਤੁਸੀਂ ਸਿੱਖਾਂ ਨੂੰ ਡੱਬੀ 'ਚ ਪਾ ਕੇ ਰੱਖਣਾ। ਦੁਨੀਆ 'ਚ ਸਿੱਖ ਰਾਜ ਕਰਦੇ ਆ ਤੇ ਕੱਲ੍ਹ ਨੂੰ ਤੁਹਾਡੇ ਕੋਲੋਂ ਪੁੱਛ ਕੇ ਕਿਸੇ ਪੋਲੀਟੀਕਲ ਪਾਰਟੀ 'ਚ ਜਾਣਗੇ ਕਿ ਕੈਨੇਡਾ 'ਚ ਅਸੀਂ ਕਿਸ ਪਾਰਟੀ 'ਚ ਜਾਈਏ? ਉੱਥੇ ਸੀ ਐਮ ਤੱਕ ਬਣ ਗਏ, ਉੱਥੇ ਮਿਨਿਸਟਰ ਹੈਗੇ ਨੇ। ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਦੇਖਿਆ, ਜੋ ਕਿ SGPC ਦੇ ਪ੍ਰਧਾਨ ਵੀ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਸਿੱਖ ਦਿੱਲੀ 'ਚ ਸ਼੍ਰੋਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ BJP 'ਚ ਗਏ ਨੇ, ਉਹ ਉਹਨਾਂ ਨੇ ਗਲਤ ਕੀਤਾ। ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਿਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ ਸਰਟੀਫਿਕੇਟ ਤਾਂ ਗੁਰੂ ਸਾਹਿਬ ਦਿੰਦੇ ਆ, ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। BJP ਦੇ ਪਿੱਛੇ ਤੁਸੀਂ ਬਿਨਾਂ ਗੱਲਬਾਤ ਤੋਂ ਹੀ ਪੈਂਦੇ ਹੋ। ਤੇ ਇਹ ਤੁਹਾਡੀ ਜ਼ੋਰ ਜ਼ਬਰਦਸਤੀ ਇਸ ਤਰ੍ਹਾਂ ਨਹੀਂ ਚੱਲਣੀ ਔਰ ਕੌਮ ਨੇ ਸਵੀਕਾਰਨੀ ਨਹੀਂ। ਕੌਮ, ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹੀ ਸ਼ਾਨ ਬਣਾ ਕੇ ਰੱਖਣਾ ਚਾਹੁੰਦੇ ਹੋ ਜਿਹੜੀ ਸ਼ਾਨ ਪਹਿਲਾਂ ਤੋਂ ਸੀ, ਸ਼ੁਰੂ ਤੋਂ ਸੀ, ਤਾਂ ਤੁਹਾਨੂੰ ਵੀ ਉਹੋ ਜਿਹਾ ਆਚਰਣ ਕਰਨਾ ਪਏਗਾ। ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕੀਤੀਆਂ। ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਕਿ ਇਹ ਨਾ ਕਰੋ। ਅੱਜ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਜੋ ਸੰਤ ਬਾਬਾ ਫਤਿਹ ਸਿੰਘ ਦਾ ਸੀ, ਜੋ ਬਾਬਾ ਖੜਕ ਸਿੰਘ ਦਾ ਸੀ ਔਰ ਜੋ ਜਥੇਦਾਰ ਮੋਹਨ ਸਿੰਘ ਤੁੜ ਦਾ ਸੀ ਔਰ ਬਾਕੀ ਲੀਡਰਾਂ ਦਾ ਸੀ। ਉਹ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕਦਾ ਸੀ ਉਹਨਾਂ ਦੇ ਨਾਮ ਲੈਂਦੇ ਹੀ। ਤੇ ਤੁਸੀਂ ਘੱਟ ਤੋਂ ਘੱਟ ਮੈਂ ਪ੍ਰਾਰਥਨਾ ਕਰਦਾ ਆਪ ਜੀ ਨੂੰ ਕਿ ਇਸ ਤਰ੍ਹਾਂ ਦਾ ਕੰਮ ਨਾ ਕਰੋ ਔਰ ਇੱਦਾਂ ਦੀ ਬਿਆਨਬਾਜ਼ੀ ਨਾ ਕਰੋ। ਇਸ ਦੀ ਮੈਂ ਨਿੰਦਾ ਕਰਦਾ। ਹਰ ਸਿੱਖ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਦੀ ਬਿਆਨਬਾਜ਼ੀ। ਤੁਸੀਂ ਸਿੱਖਾਂ ਨੂੰ ਡੱਬੀ 'ਚ ਪਾ ਕੇ ਰੱਖਣਾ। ਦੁਨੀਆ 'ਚ ਸਿੱਖ ਰਾਜ ਕਰਦੇ ਆ ਤੇ ਕੱਲ੍ਹ ਨੂੰ ਤੁਹਾਡੇ ਕੋਲੋਂ ਪੁੱਛ ਕੇ ਕਿਸੇ ਪੋਲੀਟੀਕਲ ਪਾਰਟੀ 'ਚ ਜਾਣਗੇ ਕਿ ਕੈਨੇਡਾ 'ਚ ਅਸੀਂ ਕਿਸ ਪਾਰਟੀ 'ਚ ਜਾਈਏ? ਉੱਥੇ ਸੀ ਐਮ ਤੱਕ ਬਣ ਗਏ, ਉੱਥੇ ਮਿਨਿਸਟਰ ਹੈਗੇ ਨੇ ਉਹਨਾਂ ਦੀ ਕੈਬਨਿਟ 'ਚ, ਬਾਕੀ ਜਗ੍ਹਾ ਵੀ ਹੈਗੇ ਆ, ਸਾਰੇ ਹੀ ਸਿੱਖ ਨੇ। ਔਰ ਉਹਨਾਂ ਨੇ ਬੜੀ, ਜੇ ਵਰਲਡ ਬੈਂਕ ਦਾ ਚੇਅਰਮੈਨ ਬਣਨਾ ਹੋਵੇ ਤਾਂ ਉਹਦੇ ਲਈ ਕੀ ਪੁੱਛਣਾ ਪਊਗਾ? ਉਹ ਤਾਂ ਬਹੁਤ ਸ਼ਾਨ ਆ ਸਿੱਖਾਂ ਦੀ। ਤੇ ਇਸ ਲਈ ਇਹ ਕੰਮ ਨਾ ਕਰੋ, ਮੇਰੀ ਇਹੀ ਪ੍ਰਾਰਥਨਾ ਤੁਹਾਨੂੰ।